ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰਮਾਤਮਾ ਦੇ ਨਾਲ ਮਿਲਾਪ ਜਪ ਜਪ ਕੇ ਹੋਣਾ, ਗੱਲਾਂ ਨਾਲ ਕੁਝ ਨਹੀਂ ਹੋਣਾ। ਗੱਲੀ ਜੋਗ ਨਾ ਹੋਈ, ਜੋਗ ਮਾਨੇ ਮਿਲਾਪ। ਗੱਲਾਂ ਨਾਲ ਕੁਝ ਨਹੀਂ ਹੋਣਾ, ਪ੍ਰਮਾਤਮਾ ਨਾਲ ਮਿਲਾਪ ਜਪ ਜਪ ਕੇ ਹੋਣਾ। ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਵਾਹਿਗੁਰੂ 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 ਬੋਲ ਬੋਲ ਕੇ ਆਪਣੇ ਅੰਦਰੋਂ ਪ੍ਰਭੂ ਪਰਮਾਤਮਾ ਪਰਮੇਸ਼ਰ ਨੂੰ ਲੱਭਦੇ ਨੇ ਵੱਡੇ ਭਾਗਾਂ ਵਾਲੇ, ਜਿਵੇਂ ਸਾਡੇ ਸੰਤ ਮਸ਼ਕੀਨ ਸਿੰਘ ਜੀ ਨੇ ਲੱਭਿਆ ਸੀ। ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਤੇ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਨਾਮ ਜਪ ਰਹੇ ਹੋ, ਨਾਮ ਸੁਣ ਰਹੇ ਹੋ। ਪਰਮਾਤਮਾ ਬਾਹਰ ਨਹੀਂ ਹੈਗਾ, ਆਪਾਂ ਪਰਮਾਤਮਾ ਨੂੰ ਬਾਹਰ ਲੱਭ ਰਹੇ ਹਾਂ। ਬਾਣੀ ਸਾਨੂੰ ਸਮਝਾ ਰਹੀ ਹੈ, ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀ। ਉਹਨਾਂ ਦਾ ਜੀਵਨ ਹੀ ਸਫਲ ਹੋ ਜਾਂਦਾ ਹੈ ਜਿਹੜੇ ਜਪਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ। ਤੇ ਸਿਮਰ ਕੇ ਹੀ ਦੁੱਖ ਦੂਰ ਹੋਣੇ ਨੇ। ਕਿਸੇ ਵੀ ਡੇਰਿਆਂ ਦੇ ਵਿੱਚ ਚਲੇ ਜਾਓ, ਤੁਹਾਡੇ ਦੁੱਖ ਦੂਰ ਨਹੀਂ ਹੋਣਗੇ। ਕਿਸੇ ਬਾਬਿਆਂ ਕੋਲ ਸਾਡੇ ਦੁੱਖ ਦੂਰ ਨਹੀਂ ਹੋਣਗੇ। ਦੁੱਖ ਦੂਰ ਕਰਨ ਵਾਲਾ ਪਰਮਾਤਮਾ ਇੱਕ ਹੈ। ਕਿਵੇਂ? ਰੋਜ਼ ਪੜ੍ਹਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ, ਆਵਾਜ਼ ਬੋਲੋ, ਤਾ ਕਲ ਕਲੇਸ਼ ਤਨ ਮਾਹੇ ਮਿਟਾਵੋ। ਸਭ ਦੁੱਖ ਦੂਰ ਹੋ ਜਾਂਦੇ ਨੇ ਸਿਮਰਨ ਦੇ ਨਾਲ, ਪਰਮਾਤਮਾ ਦਾ ਨਾਮ ਜਪਣ ਦੇ ਨਾਲ। ਤੇ ਦੁੱਖ ਐਦਾਂ ਦੂਰ ਨਹੀਂ ਹੋਣੇ। ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ, ਖੋਜਣਾ ਪਏਗਾ ਪਰਮਾਤਮਾ ਨੂੰ। ਤੇ ਮੇਰਾ ਪਰਮਾਤਮਾ ਤੇ ਰੋਜ਼ ਬਾਣੀ ਪੜ੍ਹੀਏ ਨਾ, ਸਤਿਗੁਰ ਸੱਚੇ ਪਾਤਸ਼ਾਹ ਰੋਜ਼ ਸਾਨੂੰ ਨਵੀਂ ਗੱਲ ਸੁਣਾਉਂਦੇ ਨੇ। ਸਾਹਿਬ ਮੇਰਾ ਨੀਤ ਨਵਾਂ। ਰੋਜ਼ ਅਰਥ ਪੜ੍ਹਦੇ ਹਾਂ ਤੇ ਰੋਜ਼ ਸਾਨੂੰ ਨਵੇਂ ਅਰਥ ਮਿਲਦੇ ਨੇ। ਗੁਰੂ ਦੇ ਦਰਸ਼ਨ ਕੀ ਨੇ? ਅਸੀਂ ਰੋਜ਼ ਗੁਰਦੁਆਰੇ ਆ ਰਹੇ ਹਾਂ, ਅਸੀਂ ਗੁਰੂ ਦੇ ਦਰਸ਼ਨ ਕਰਨ ਆ ਰਹੇ ਹਾਂ। ਕਦੇ ਅਸੀਂ ਆਪਣੀ ਜ਼ਿੰਦਗੀ ਵਿੱਚ ਸੋਚਿਆ ਸਤਿਗੁਰੂ ਜੀ ਦੇ ਦਰਸ਼ਨ ਕੀ ਨੇ? ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੇ ਭਾਵੇਂ 100 ਗੇੜਾ ਆਵੋ ਜਾਓ। ਇੱਕ ਵਾਰੀ ਨਹੀਂ 100 ਵਾਰੀ ਆਓ ਜਾਓ। ਪਰ ਸਤਿਗੁਰੂ ਜੀ ਦੇ ਦਰਸ਼ਨ ਕੀ ਨੇ? ਸਤਿਗੁਰੂ ਜੀ ਦੇ ਦਰਸ਼ਨ ਨੇ ਸਤਿਗੁਰੂ ਜੀ ਦੀ ਬਾਣੀ ਪੜ੍ਹਨਾ, ਸਤਿਗੁਰੂ ਜੀ ਦੇ ਬਚਨਾਂ ਤੇ ਚੱਲਣਾ। ਸਤਿਗੁਰ ਬਚਨ ਕਮਾਵਣੇ ਸੱਚਾ ਏ ਵਿਚਾਰ। ਜਦ ਸਤਿਗੁਰੂ ਜੀ ਦੇ ਵਿਚਾਰਾਂ ਨੂੰ ਕਮਾਵਾਂਗੇ ਨਾ, ਜਦ ਸਤਿਗੁਰੂ ਜੀ ਦੀ ਗੱਲ ਮੰਨਾਂਗੇ, ਉਸ ਵੇਲੇ ਸਾਡਾ ਜੀਵਨ ਸਫਲਾ ਹੋਣਾ ਹੈ। ਜਿਵੇਂ ਸਾਡੇ ਸੰਤ ਮਸ਼ਕੀਨ ਸਿੰਘ ਜੀ ਨੇ ਜਪਿਆ ਸੀ, ਉਹਨਾਂ ਨੇ ਜਪ ਜਪ ਕੇ ਪਰਮਾਤਮਾ ਨੂੰ, ਉਹ ਪਰਮਾਤਮਾ ਦਾ ਰੂਪ ਹੋ ਗਏ, ਸੰਤ ਬਣ ਗਏ। ਕਿਵੇਂ?
ਅਸੀਂ ਵੀ ਸੰਤ ਬਣ ਸਕਦੇ ਹਾਂ। ਪਰਮਾਤਮਾ ਨੂੰ ਲੱਭਣਾ ਨਹੀਂ ਹੈ, ਪਰਮਾਤਮਾ ਵਰਗਾ ਬਣਨਾ ਹੈ। ਅਸੀਂ ਪ੍ਰਮਾਤਮਾ ਨੂੰ ਬਾਹਰ ਲੱਭੀ ਜਾ ਰਹੇ ਹਾਂ, ਪ੍ਰਮਾਤਮਾ ਨੂੰ ਜੰਗਲਾਂ ਵਿੱਚ ਲੱਭ ਰਹੇ ਹਾਂ, ਪ੍ਰਮਾਤਮਾ ਨੂੰ ਡੇਰਿਆਂ ਵਿੱਚ ਲੱਭ ਰਹੇ ਹਾਂ। ਪ੍ਰਮਾਤਮਾ ਕਿੱਥੇ ਨਹੀਂ, ਪ੍ਰਮਾਤਮਾ ਸਾਡੇ ਮਨ ਦੇ ਅੰਦਰ ਹੈ। ਸਭ ਕਿਛ ਘਰ ਮੈ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਹੀ। ਅਸੀਂ ਬਾਹਰ ਲੱਭ ਰਹੇ ਹਾਂ। ਤੇ ਜਿਨ੍ਹਾਂ ਨੇ ਲੱਭਿਆ ਨਾ ਆਪਣੇ ਅੰਦਰ ਪ੍ਰਮਾਤਮਾ ਨੂੰ, ਉਹਨਾਂ ਦਾ ਜੀਵਨ ਸਫਲ ਹੈ। ਜਿਨ੍ਹਾਂ ਨੇ ਲੱਭਿਆ, ਅੱਜ ਸਾਰਾ ਸੰਸਾਰ ਉਹਨਾਂ ਨੂੰ ਯਾਦ ਕਰਦਾ ਹੈ, ਉਹਨਾਂ ਨੂੰ ਸਭ ਜੱਗ ਕਰੇ ਨਮਸਕਾਰ। ਸਾਨੂੰ ਕੌਣ ਯਾਦ ਕਰਦਾ ਹੈ? ਇਦਾਂ ਦਾ ਕੰਮ ਕਰਕੇ ਜਾਈਏ ਸੰਸਾਰ ਦੇ ਵਿੱਚ ਕਿ ਸਾਰਾ ਸੰਸਾਰ ਸਾਨੂੰ ਯਾਦ ਰੱਖੇ। ਸੋ ਮੈਂ ਇੱਕ ਬੇਨਤੀ ਆਪ ਸਾਰਿਆਂ ਅੱਗੇ ਕਰਾਂਗਾ, ਪਿਆਰਿਓ, ਜਿਵੇਂ ਬਾਬਾ ਫਰੀਦ ਜੀ ਦੇ ਮਾਤਾ ਉਹਨਾਂ ਨੂੰ ਲਾਲਚ ਦਿੰਦੀ ਸੀ ਨਾ ਰਾਤ ਨੂੰ, ਆਪਣੇ ਬੱਚਿਆਂ ਨੂੰ ਲਾਲਚ ਦਿਆ ਕਰੋ। ਮਾਂ ਗੁਜਰ ਕੌਰ ਜੀ ਰਾਤ ਨੂੰ ਲਾਲਚ ਦੇ ਰਹੇ ਨੇ, ਰਾਤ ਨੂੰ ਸੁਲਾ ਰਹੇ ਨੇ ਨਾ ਜਦ ਬੱਚਿਆਂ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ, ਤੇ ਲੋਰੀ ਦੇ ਰਹੇ ਨੇ। ਤੇ ਰਾਤ ਨੂੰ ਜਦ ਲੋਰੀ ਦੇ ਰਹੇ ਨੇ ਨਾਮ ਦੀ, ਬਾਣੀ ਦੀ ਲੋਰੀ, ਅਸੀਂ ਕਦੇ ਆਪਣੇ ਬੱਚਿਆਂ ਨੂੰ ਬਾਣੀ ਦੀ ਲੋਰੀ ਦਿੱਤੀ? ਦੂਜੀਆਂ ਲੋਰੀਆਂ ਤੇ ਸਾਰਾ ਸੰਸਾਰ ਦੇ ਰਿਹਾ। ਕਦੇ ਮਾਂ ਗੁਜਰ ਕੌਰ ਜੀ ਵਰਗੀ ਲੋਰੀ ਦਿੱਤੀ ਆਪਾਂ? ਜਪਜੀ ਸਾਹਿਬ, ਸੁਖਮਨੀ ਸਾਹਿਬ, ਆਸਾ ਜੀ ਦੀ ਵਾਰ ਬੱਚਿਆਂ ਸਾਹਮਣੇ ਬੈਠ ਕੇ ਪੜ੍ਹਿਆ? ਜਿਸ ਵੇਲੇ ਪੜ੍ਹਾਂਗੇ ਨਾ, ਯਾਦ ਰੱਖਿਓ, ਅੱਜ ਨਹੀਂ ਕੱਲ੍ਹ ਤੁਹਾਡੇ ਬੱਚਿਆਂ ਦਾ ਜੀਵਨ ਸਫਲ ਹੋ ਜਾਣਾ ਹੈ। ਤੇ ਜਿਹੜੇ ਮਾਂ-ਬਾਪ ਪੜ੍ਹਦੇ ਨੇ ਨਾ, ਬਾਬਾ ਫਰੀਦ ਜੀ ਦੀ ਵਰਗੇ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸਰੀਰ ਦੇ ਵਿੱਚ ਆਰਾ ਲੱਗ ਜਾਵੇ, ਉਹ ਕਹਿੰਦੇ ਆਰਾ ਪਿਆਰਾ ਲਗਤ ਹੈ ਸਹਿਜੇ ਸਹਿਜੇ ਜਾਏ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਏ। ਉਹਨਾਂ ਨੂੰ ਆਰਾ ਵੀ ਪਿਆਰਾ ਲੱਗ ਰਿਹਾ ਹੈ, ਤੱਤੀ ਤਵੀ ਵੀ ਠੰਡੀ ਲੱਗ ਰਹੀ ਹੈ, ਉਬਲਦੀ ਦੇਗ ਵੀ ਠੰਡੀ ਲੱਗ ਰਹੀ ਹੈ। ਇਹ ਨਾਮ ਦੀ ਤਾਕਤ, ਬਾਣੀ ਦੀ ਤਾਕਤ। ਸੰਗਤ ਜੀ, ਮੈਂ ਇੱਕ ਬੇਨਤੀ ਕਰਾਂਗਾ ਆਪ ਜੀ ਅੱਗੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਬਾਣੀ ਨਾਲ ਜੋੜੋ, ਸੇਵਾ ਨਾਲ ਜੋੜੋ। ਭਾਵੇਂ ਲਾਲਚ ਦਿਓ, ਪਰ ਬੱਚਿਆਂ ਕੋਲੋਂ ਸੇਵਾ ਜ਼ਰੂਰ ਕਰਵਾਓ, ਬੱਚਿਆਂ ਕੋਲੋਂ ਬਾਣੀ ਜ਼ਰੂਰ ਪੜਵਾਓ। ਅੱਜ ਨਹੀਂ ਤੇ ਕੱਲ੍ਹ ਤੁਹਾਡਾ ਵੀ, ਤੁਹਾਡੇ ਬੱਚਿਆਂ ਦਾ ਵੀ ਜੀਵਨ ਸਫਲ ਹੋਣਾ ਹੈ। ਗੁਰਬਾਣੀ ਸਮਾਨ ਸਮਝਾ ਰਹੀ ਹੈ, ਹਰ ਗੁਰੂ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ। ਉਹਨਾਂ ਦੀ ਕੁੱਲਾਂ ਦਾ ਵੀ ਉਧਾਰ ਹੋ ਜਾਂਦਾ ਹੈ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੂੰ ਪਰਸਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਸੰਤ ਗਿਆਨੀ ਮਸ਼ਕੀਨ ਸਿੰਘ ਜੀ ਦੇ ਪਰਿਵਾਰ ਦਾ, ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ। ਸਤਿਗੁਰ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬਖਸ਼ਣਹਾਰ ਦਾਤਾਰ ਮੇਰੇ ਮਾਲਕ ਆਪ ਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।